ਜੀ ਸਰਪੰਚ ਸਾਹਿਬ, ਪਿੰਡ ਦੇ ਵਿੱਚ ਵਿਕਾਸ ਕਾਰਜ ਚਾਲੂ ਹੋ ਗਏ, ਤੁਹਾਡੇ ਵੱਲੋਂ ਸੀਵਰੇਜ ਦਾ ਜਿਹੜਾ ਕੰਮ ਕਰਵਾਇਆ ਜਾ ਰਿਹਾ, ਔਰ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵੇਖੋ ਜੀ, ਵਿਕਾਸ ਦੇ ਕਾਰਜ ਤੁਸੀਂ ਦੇਖ ਆਏ ਹੋ, ਪਿੰਡ ਦਾ ਵਿਕਾਸ ਕੋਈ ਨਹੀਂ ਹੈ। ਗੰਦੇ ਪਾਣੀ ਦਾ ਨਿਕਾਸ ਪਿੰਡ ਦਾ ਕੋਈ ਨਹੀਂ। ਗਲੀਆਂ ਇੰਟਰਲਾਕ ਜ਼ਰੂਰ ਲੱਗੀਆਂ, ਪਰ ਨਿਕਾਸ ਕੋਈ ਨਹੀਂ। ਹੁਣ ਅਸੀਂ ਉਹ ਨਾਲਾ ਤੁਸੀਂ ਵੇਖ ਆਏ ਹੋ ਜੀ, ਸੀਵਰੇਜ ਪਾ ਰਹੇ ਹਾਂ ਪਿੰਡ ਦੇ ਵਿੱਚ, ਔਰ ਜਿੱਥੇ ਨਾਲੇ ਦੀ ਲੋੜ ਆ ਉੱਥੇ ਨਾਲਾ ਬਣਾ ਰਹੇ ਹਾਂ, ਜਿੱਥੇ ਸੀਵਰੇਜ ਦੀ ਲੋੜ ਆ ਉੱਥੇ ਸੀਵਰੇਜ ਬਣਾ ਰਹੇ ਹਾਂ। ਇਸ ਕਰਕੇ ਪਿੰਡ ਦਾ ਜਿਹੜਾ ਉਹ ਵਿਕਾਸ ਹੈ ਨਾਲੇ ਦਾ, ਉਹ ਅਸੀਂ ਕਰ ਰਹੇ ਹਾਂ।
ਇਹ ਪਹਿਲੋਂ ਕਦੀ ਵੀ ਕੋਈ ਵਿਕਾਸ ਨਹੀਂ ਸੀ, ਇੱਦਾਂ ਨਿਕਾਸੀ ਜਾਂਦੀ ਪਾਣੀ ਦੀ?
ਨਹੀਂ, ਹੈ ਸੀ ਨਾਲਾ, ਅੱਜ ਤੋਂ 20-25 ਸਾਲ ਪੁਰਾਣਾ ਬਣਿਆ ਨਾਲਾ ਜੀ, 25 ਕੁ ਸਾਲ। ਉਹ ਨਾਲਾ ਟੁੱਟ ਗਿਆ, ਬਿਲਕੁਲ ਖਰਾਬ ਹੋ ਗਿਆ ਸੀ। ਲੋਕਾਂ ਨੇ ਟਰੈਕਟਰ ਲੰਘਾ ਲੰਘਾ ਕੇ ਪੈਲੀਆਂ ਵਾਹਣ ਕਰਕੇ ਤੋੜ ਦਿੱਤਾ ਸੀ। ਉਹਨੂੰ ਅਸੀਂ ਦੁਬਾਰਾ ਹੁਣ ਜਿਹੜਾ ਉਹਨੂੰ ਕਰਾ ਰਹੇ ਹਾਂ, ਦੁਬਾਰਾ ਬਣਾ ਰਹੇ ਹਾਂ।
ਸਰ, ਅਸੀਂ ਸੁਣਿਆ ਤੁਸੀਂ ਗਰੀਬ ਲੋਕਾਂ ਨੂੰ ਘਰ ਵੀ ਬਣਾ ਕੇ ਦਿੱਤੇ ਨੇ। ਕੀ ਆਪਣੇ ਦਸਵੰਧ ਵਿੱਚੋਂ ਬਣਾ ਕੇ ਦਿੱਤੇ ਆ ਜਾਂ ਪੰਚਾਇਤ ਦੇ ਖਾਤੇ ਚੋਂ ਬਣਾ ਕੇ ਦਿੱਤੇ?
ਨਹੀਂ ਜੀ ਨਹੀਂ, ਕੋਈ ਪੰਚਾਇਤ ਦੇ ਖਾਤੇ ਚੋਂ ਨਹੀਂ ਜੀ। ਗੁਰੂ ਮਹਾਰਾਜ ਬਾਬੇ ਨਾਨਕ ਦਾ 10-20 ਰੁਪਇਆਂ ਦਾ ਲੰਗਰ ਜਿਹੜਾ ਨਾ ਜੀ, ਉਹੀ ਚੱਲਦਾ ਸਿੱਖ ਕੌਮ ਦੇ ਵਿੱਚ। ਪਰੰਪਰਾ ਵਾ ਗਰੀਬ ਦੀ ਮਦਦ ਕਰਨੀ। ਮਹਾਰਾਜ ਦੀ ਬਾਣੀ 'ਚ ਲਿਖਿਆ, "ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ।" ਤੇ ਮਹਾਰਾਜ ਨੇ ਸਾਨੂੰ ਕਿਰਤ ਕਰਨੀ, ਕਮਾਈ ਕਰਨੀ ਸਿਖਾਇਆ। ਅਸੀਂ ਉਸ ਗੁਰੂ ਦੇ ਫਲਸਫੇ 'ਤੇ ਚੱਲਦੇ ਹਾਂ। ਤੇ ਜਿਹੜੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਆ, ਉਹਦੇ ਵਿੱਚੋਂ ਦਸਵੰਧ ਕੱਢ ਕੇ, ਆਹ ਵੇਖੋ ਜੀ, ਆਹ ਸਾਡੇ ਗਰੀਬ ਬੀਬੀ ਹੈ, ਉਹਦਾ ਮਕਾਨ ਮਹੱਲੇ ਨੂੰ ਪਤਾ ਵਾ, ਪਿੰਡ ਨੂੰ ਪਤਾ ਵਾ। ਆਹ ਮਕਾਨ ਹੁਣ ਹੈ ਨਹੀਂ ਘਰ, ਉਹ ਕਿਤੇ ਗਏ ਆ, ਨਹੀਂ ਤੇ ਤੁਹਾਨੂੰ ਅੰਦਰ ਵਿਖਾਲਦੇ। ਇਹ ਆਪਣੀ ਦਸਾਂ ਨਹੁੰਆਂ ਦੀ ਕਮਾਈ ਚੋਂ, ਕਿਰਤ ਚੋਂ ਜਿਹੜਾ ਇਹ ਘਰ ਬਣਾ ਕੇ ਦਿੱਤਾ। ਇਸੇ ਤਰ੍ਹਾਂ ਮੈਂ ਦੋ ਘਰ ਹੋਰ ਵੀ ਗਰੀਬ ਪਰਿਵਾਰ ਨੇ, ਉਹਨਾਂ ਮੈਨੂੰ ਕਿਹਾ ਨਹੀਂ ਕਿਸੇ ਨੇ, ਨਾ ਮੈਂ ਕੋਈ ਕਿਸੇ ਨਾਲ ਵਾਅਦਾ ਕੀਤਾ, ਪਰ ਮੈਂ ਸਰਕਾਰ ਦੇ ਉਹਨਾਂ ਦੇ ਘਰ ਪਾਏ ਆ। ਜੇ ਤਾਂ ਸਰਕਾਰ ਉਹਨਾਂ ਨੂੰ ਘਰ ਜਲਦੀ ਦੇ ਦੇਗੀ, ਠੀਕ ਹੈ, ਨਹੀਂ ਹੋਵੇਗਾ ਤੇ ਉਹਨਾਂ ਦੋਵਾਂ ਗਰੀਬਾਂ ਦੇ ਵੀ ਘਰ ਜਿਹੜੇ ਆ ਉਹ ਬਣਾ ਕੇ ਦਿਆਂਗਾ। ਔਰ ਮੈਂ ਗੁਰਦੁਆਰਾ ਸਾਹਿਬ ਤੁਹਾਨੂੰ ਵਿਖਾਨਾ ਜੀ, ਪਿੰਡ ਵਿੱਚ 2 ਕਰੋੜ ਰੁਪਏ ਦਾ ਪ੍ਰੋਜੈਕਟ ਆ ਸਾਡਾ ਗੁਰਦੁਆਰਾ ਸਾਹਿਬ ਦਾ, ਜਿਹੜਾ ਅਸੀਂ ਸ਼ੁਰੂ ਕੀਤਾ ਵਾ। ਤੇ ਛੋਟਾ ਜਿਹਾ ਪਿੰਡ ਤੇ ਸਾਡਾ ਬਹੁਤ ਵੱਡਾ, ਪਰ ਸਿੱਖਾਂ ਦੀ ਆਬਾਦੀ ਘੱਟ ਹੋਣ ਕਰਕੇ ਇਹ ਗੁਰੂ ਮਹਾਰਾਜ ਆਪ ਹੀ ਸੇਵਾ ਜਿਹੜੀ ਆ ਉਹ ਲੈ ਰਿਹਾ ਤੇ ਗੁਰਦੁਆਰਾ ਸਾਹਿਬ ਵੀ ਬਹੁਤ ਵਧੀਆ ਬਣਾ ਰਹੇ ਹਾਂ ਅਸੀਂ ਪਿੰਡ ਵਿੱਚ ਵੀ।
2 ਕਰੋੜ ਰੁਪਏ ਦਾ ਪ੍ਰੋਜੈਕਟ ਦਾ ਦੱਸਿਆ ਤੁਸੀਂ ਖਰਚਾ ਆਵੇਗਾ ਘਰ ਤੇ। ਕੀ ਇਹ ਵੀ ਆਪਣੇ ਦਸਵੰਧ ਚੋਂ ਕੀਤਾ ਹੈ ਜਾਂ ਇਹ ਉਗਰਾਹੀ ਕਰਕੇ ਕੀਤਾ ਜਾਂ ਪੰਚਾਇਤ ਦੇ ਅਕਾਊਂਟ ਤੇ ਪੈਸੇ?
ਨਹੀਂ ਜੀ ਨਹੀਂ, ਪੰਚਾਇਤ ਦਾ ਅਕਾਊਂਟ ਦਾ ਕੋਈ ਪੈਸਾ ਨਹੀਂ ਜੀ। ਇਹ ਨਗਰ ਦੇ ਸਹਿਯੋਗ ਦੇ ਨਾਲ, ਮੇਰੇ ਪਿੰਡ ਦੇ ਲੋਕਾਂ ਦੇ, ਮੇਰੇ ਬਾਹਰ ਜਿਹੜੇ ਸੱਜਣ ਮਿੱਤਰ ਹੈ ਉਹਨਾਂ ਦੇ ਸਹਿਯੋਗ ਨਾਲ ਔਰ ਆਪਣੇ ਗੁਰੂ ਮਹਾਰਾਜ ਦੀ, ਮੈਂ ਤੁਹਾਨੂੰ ਪਹਿਲਾਂ ਕਿਹਾ ਭਈ ਦਸਵੰਧ ਉਹ ਬਾਬਾ ਸੇਵਾ ਲੈ ਰਿਹਾ। ਜਿੰਨਾ ਚਿਰ ਗੁਰੂ ਮਹਾਰਾਜ ਨੇ ਸਾਡੇ ਕਰਮਾਂ 'ਚ ਸੇਵਾ ਲਿਖੀ ਆ, ਉਹ ਸੇਵਾ ਅਸੀਂ ਕਰਨੀ ਆ। ਮੈਂ ਸੇਵਾ ਦੀ ਗੱਲ ਕਰਾਂ ਜੀ, ਜਦੋਂ ਕਰੋਨਾ ਕਾਲ ਆਇਆ ਸੀ, ਉਸ ਟਾਈਮ ਮੈਂ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਚੋਂ ਉਦੋਂ ਮੈਂ ਕੋਈ 4 ਤੋਂ 5 ਲੱਖ ਰੁਪਏ ਦਾ ਰਾਸ਼ਨ ਗਰੀਬਾਂ 'ਚ ਵੰਡਿਆ ਸੀ। ਔਰ ਆਹ ਪਿੱਛੇ ਜੀ ਪੁਰਾਣੇ ਛਾਲੇ ਹੜ੍ਹ ਆਇਆ, ਧੁੱਸੀ ਟੁੱਟੀ ਆ, ਤੁਸੀਂ ਵੇਖਿਆ, ਮੈਂ ਇੱਕ ਵੀਡੀਓ ਵੀ ਦੇਖੀਆਂ ਹੋਣੀਆਂ, ਕਈ ਚੈਨਲਾਂ ਵਾਲਿਆਂ ਨੇ ਕਵਰ ਕੀਤਾ। ਉਸ ਟਾਈਮ ਵੀ ਮੈਂ ਉੱਥੇ ਜਾ ਕੇ ਪਾਣੀ ਦੇ ਵਿੱਚ ਬਿਨਾਂ ਸੇਫਟੀ ਤੋਂ ਲੋਕਾਂ ਨੂੰ ਬਾਹਰ ਵੀ ਕੱਢਿਆ ਔਰ 5-6 ਲੱਖ ਰੁਪਏ ਦਾ ਰਾਸ਼ਨ, ਦਵਾਈਆਂ, ਮੱਛਰ ਜਾਲੀਆਂ, ਜੋ ਜੋ ਲੋਕਾਂ ਨੂੰ ਸੁਵਿਧਾ ਚਾਹੀਦੀ, ਉਸ ਬਾਰੇ ਅਸੀਂ ਉੱਥੇ ਵੰਡ ਕੇ ਆਏ। ਗਰੀਬਾਂ ਦੀ ਸੇਵਾ ਕਰਦੇ ਰਹੀਦਾ, ਗੁਰੂ ਮਹਾਰਾਜ ਦਿੰਦਾ। ਧੰਨ ਧੰਨ ਬਾਬਾ ਸ੍ਰੀ ਚੰਦ ਦੀ ਮਿਹਰ ਹੈ, ਗੁਰੂ ਨਾਨਕ ਪਾਤਸ਼ਾਹ ਦੀ ਬੜੀ ਕਿਰਪਾ ਜੀ। ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰੀਦੀ ਆ, ਬਾਬੇ ਨੇ ਮਿਹਰ ਕੀਤੀ ਆ। ਤੇ ਉਹਦੀ ਮਨ ਵਿੱਚ ਇਹ ਆ ਵੀ ਦਸਵੰਧ ਜ਼ਰੂਰ ਕੱਢਣਾ, ਚਾਹੇ ਉਹ ਕਿਸੇ ਗਰੀਬ ਦੇ ਸੇਵਾ ਕਰ ਦਈਏ ਤੇ ਚਾਹੇ ਆਪਣਾ ਕੋਈ ਗੁਰੂ ਘਰ ਵਿੱਚ ਦਸਵੰਧ ਕੱਢ ਦਈਏ। ਜੋ ਮਹਾਰਾਜ ਸਾਨੂੰ ਸਾਡੀ ਨੇਕ ਕਮਾਈ 'ਚੋਂ ਬਰਕਤ ਕਰਦਾ, ਮੈਂ ਦਸਵੰਧ ਜ਼ਰੂਰ ਕੱਢਣਾ ਜੀ।